ਹਰ ਸ਼ੰਭੂ
ਸ਼ੰਭੂ shiva Mahadeva Shambhu ਭੋਲੇ ਸ਼ੰਭੂ।
shiva Mahadeva. ਲੋ ਜੀ, shivratri ਵੀ ਆਉਣ ਵਾਲੀ ਹੈ ਜੀ ਸੰਗਤੋ।
ਕਿੱਡੀ ਵੱਡੀ ਮੂਰਤੀ ਆ ਨਾ ਸ਼ਿਵ ਜੀ ਦੀ।
ਹਾਂ ਬਿਲਕੁਲ,
ਲਓ ਜੀ, ਤੇ ਇਹ ਹੈਗਾ ਆ ਮੰਦਿਰ ਪਰਿਸਰ।
ਬਹੁਤ ਹਾਂ ਬਹੁਤ ਹੀ ਬਹੁਤ ਸੋਹਣਾ ਮੰਦਿਰ ਹੈ, ਪੂਰਾ ਪੁਰਾਣੀ ਮੂਰਤੀਆਂ ਬਣਾਈਆਂ ਹੋਈਆਂ ਨੇ ਨਾ ਗਣਪਤੀ ਮਹਾਰਾਜ ਜੀ ਦੀਆਂ।
ਤੇ ਅੰਦਰ ਅਸੀਂ ਮੱਥਾ ਟੇਕਿਆ ਤੇ ਸ਼ਿਵ ਜੀ।
ਔਰ ਸ਼ਿਵ ਜੀ ਮਹਾਰਾਜ ਜੀ ਕਿੰਨੀ ਸੋਹਣੀ ਮੂਰਤੀ ਹੈ, ਵਾਹ। ਜਗ ਕਰਦੇ ਹੁੰਦੇ ਹੈ ਨਾ।
ਹੂੰ ਹੂੰ
ਲੋ ਜੀ, ਆਹੁਤੀ ਦਿੰਦੇ ਹੋਏ ਹਮ, ਹਵਨ ਦੇ ਵਿੱਚ।
ਹੂੰ, ਹਵਨ ਚ ਗਊ ਮਾਤਾ ਨੂੰ ਚਾਰਾ ਖਵਾਉਂਦੇ ਆ। ਤੇ ਇੱਧਰਲੇ ਪਾਸੇ ਹਵਨ ਵਗੈਰਾ ਹੁੰਦੇ ਆ, ਤੇ ਅਗਰ ਤੁਸੀਂ ਹਵਨ ਮਤਲਬ ਕਰਵਾਉਣਾ ਤੇ ਤੁਸੀਂ ਕਰਵਾ ਸਕਦੇ ਆ। ਤੇ ਚਲੋ ਇੱਧਰਲੇ ਸਾਈਡ ਗਊਸ਼ਾਲਾ ਆ।
ਆਹ ਨੰਦੀ ਮਹਾਰਾਜ, ਇਹ ਸਾਰੇ ਇੱਧਰ ਨੰਦੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਦੀ ਨਵੀਂ ਵੀਡੀਓ 'ਚ।
ਤੇ ਅੱਜ ਆਪਾਂ ਆਏ ਆ ਜੀ ਊਨੇ, ਜੇ ਅੱਜ ਟੂਰ ਚੱਲਦਾ ਪਿਆ ਊਨੇ ਦਾ, ਤੇ ਆਪਾਂ ਬਹੁਤ ਇਤਿਹਾਸਕ ਜਗ੍ਹਾ ਘੁਮਾ ਰਹੇ ਤੁਹਾਨੂੰ, ਤੇ ਇੱਕ ਤੁਹਾਨੂੰ ਇਤਿਹਾਸਕ ਮੰਦਿਰ ਦਿਖਾਇਆ ਜੀ, ਸਦਾ ਸ਼ਿਵ ਮੰਦਿਰ, ਫੇਮਸ ਮੰਦਿਰ।
ਹਾਂਜੀ, ਸਦਾ ਸ਼ਿਵ ਮੰਦਿਰ ਆ ਜਿਹੜਾ ਕਿ ਊਨੇ ਦਾ ਫੇਮਸ ਮੰਦਿਰ ਆ, ਉਹਦੇ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਅਸੀਂ। ਤੇ ਹੁਣ ਅਸੀਂ ਚੱਲਦੇ ਹਾਂ ਤੁਹਾਨੂੰ ਇੱਕ ਹੋਰ ਸ਼ਿਵ ਮੰਦਿਰ ਜਿਹੜਾ ਕਿ ਬਹੁਤ ਪੁਰਾਣਾ ਆ, ਚੱਲਦੇ ਹਾਂ ਤੇ ਨਾਲ ਤੁਹਾਨੂੰ ਉੱਥੇ ਦਰਸ਼ਨ ਕਰਵਾਉਂਦੇ ਆ। ਠੀਕ ਆ,
ਤੇ ਚਲੋ ਚੱਲਦੇ, ਵੀਡੀਓ ਬਣੇ ਰਹੋ, ਤੇ ਜਿਨ੍ਹਾਂ ਨੇ ਸਦਾ ਸ਼ਿਵ ਮੰਦਿਰ ਵਾਲੀ ਵੀਡੀਓ ਨਹੀਂ ਦੇਖੀ ਜਾ ਕੇ ਜ਼ਰੂਰ ਦੇਖਿਓ। ਬਾਕੀ ਤੁਸੀਂ ਮੇਰੇ ਵਾਲਾਂ ਤੋਂ ਦੇਖਦੇ ਹੋਣੇ, ਦਰਅਸਲ ਹੁਣ ਹੈਲਮਟ ਲਾ ਕੇ ਹਟਿਆ ਹੀ ਸੀ ਮੈਂ, ਤੇ ਮੈਂ ਕਿਹਾ ਨਾਲ ਮੈਂ ਕਿਹਾ ਵੀਡੀਓ ਦੀ ਸਟਾਰਟਿੰਗ ਕਰ ਲਈਏ। ਤੇ ਚਲੋ ਹੁਣ ਚੱਲਦੇ ਆਂ, ਤੁਹਾਨੂੰ ਦਿਖਾਉਣਾ।
ਹਮ, ਤੇ ਚਲੋ ਚੱਲਦੇ ਹਾਂ।
ਦੇਖੋ ਸਾਹਮਣੇ ਤੁਹਾਨੂੰ ਮਹਾਦੇਵ ਜੀ ਦੀ ਮੂਰਤੀ ਦੇਖਣ ਨੂੰ ਮਿਲੂਗੀ। ਦੇਖੋ ਜੀ, ਬਹੁਤ ਦੇਖੋ, I think ਦਿਖਦੀ ਹੋਊਗੀ ਤੁਹਾਨੂੰ।
ਬਹੁਤ ਵੱਡੀ ਆ,
ਤੇ ਚਲੋ ਹੁਣ ਆਪਾਂ ਉੱਧਰ ਜਾਣਾ ਵਾ, ਤੇ ਚਲੋ ਚੱਲਦੇ ਆਂ। ਤੇ ਵੀਡੀਓ ਨਾਲ ਦੀ ਨਾਲ ਲਾਈਕ ਕਰ ਦਿਓ।
ਰੋਡ ਤੋਂ ਤਿੰਨ ਰੋਡ ਤੋਂ ਤਿੰਨ ਕੁ ਕਿਲੋਮੀਟਰ ਅੱਗੇ ਆ ਤੇ ਚੱਲਦੇ ਆ।
ਹਾਂ ਹਾਂ, ਰੋਡ ਤਿੰਨ ਕਿਲੋਮੀਟਰ ਆ। ਤੇ ਚੈਨਲ ਤੇ ਬਣੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਚਲੋ ਚਲੀਏ ਜੀ, ਤੇ ਚਲੋ ਹੁਣ ਚੱਲਦੇ ਆਂ ਜੀ।
ਲਓ ਜੀ, ਅਸੀਂ ਆ ਗਏ ਹਾਂ kotla shiv mandir, ਗਾਓਂ ਅਜਨੋਲੀ। ਤੇ ਅਜਨੌਲੀ ਤੋਂ ਤਕਰੀਬਨ
ਤਿੰਨ ਕਿਲੋਮੀਟਰ।
ਤੇ ਲਓ ਜੀ, ਅਸੀਂ ਪੁੱਜ ਗਏ ਆਵਾਂ ਸ਼ਿਵ ਮੰਦਿਰ।
ਸ਼ਿਵ ਮੰਦਿਰ। ਲੋ ਜੀ, ਹਰੇ ਹਰੇ ਸ਼ੰਭੂ
ਸ਼ੰਭੂ shiva ਮਹਾਦੇਵਾ ਸ਼ੰਭੂ ਭੋਲੇ ਸ਼ੰਭੂ।
shiva ਮਹਾਦੇਵਾ। ਲੋ ਜੀ, shivratri ਵੀ ਆਉਣ ਵਾਲੀ ਹੈ ਜੀ ਸੰਗਤੋਂ, ਤੇ ਤੁਹਾਨੂੰ ਪਹਿਲੇ ਸਾਰੇ ਧਾਮ ਦੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ।
ਤੇ ਚਲੋ ਚੱਲੀਏ।
ਹਾਂ।
ਕਿੱਡੀ ਵੱਡੀ ਮੂਰਤੀ ਆ ਨਾ ਸ਼ਿਵ ਜੀ ਦੀ।
ਹਾਂ, ਬਿਲਕੁਲ।
ਮੰਦਿਰ kotla kalan। ਚਲਿਏ, ਆ ਜਾਓ।
ਚਲੋ।
ਲਓ ਜੀ, ਤੇ ਇਹ ਹੈਗਾ ਆ ਮੰਦਿਰ ਪਰਿਸਰ।
ਬਹੁਤ ਹਾਂ, ਬਹੁਤ ਹੀ ਬਹੁਤ ਸੋਹਣਾ ਮੰਦਿਰ ਹੈ ਪੂਰਾ, ਪੁਰਾਣੀ ਮੂਰਤੀਆਂ ਬਣਾਈਆਂ ਹੋਈਆਂ ਨੇ ਨਾ ਗਣਪਤੀ ਮਹਾਰਾਜ ਜੀ ਦੀਆਂ। ਹੂੰ ਸੋਹਣਾ ਲੱਗਦਾ। ਜੈ ਸ਼੍ਰੀ ਰਾਮ। ਕਾਲੀ ਮਾਤਾ ਕਰੋ ਦਰਸ਼ਨ ਜੈ ਮਾਤਾ।
ਮਾਤਾ ਰਾਣੀ
ਹੂੰ ਜੈ ਕਾਲੀ ਮਾਤਾ, ਜੈ ਮਾਤਾ ਦੀ, ਜੈ।
ਦੇ ਅੰਦਰ ਅਸੀਂ ਮੱਥਾ ਟੇਕਿਆ ਤੇ ਸ਼ਿਵ ਜੀ।
ਅਗਰ ਸ਼ਿਵ ਜੀ ਮਹਾਰਾਜ ਜੀ ਕਿੰਨੀ ਸੋਹਣੀ ਮੂਰਤੀ ਹੈ। ਵਾਹ, har har Mahadev, har har Mahadev. ਆਹ ਦੇ ਕੋਟੀ ਆ, ਇਹ ਪ੍ਰਾਚੀਨ ਜਿਹੜੇ ਰਿਸ਼ੀ ਮੁਨੀ ਦਾ ਜਗ ਕਰਦੇ ਹੁੰਦੇ ਸੀ ਨਾ।
ਹੂੰ ਹੂੰ
ਲਓ ਜੀ, ਆਹੁਤੀ ਦਿੰਦੇ ਹੋਏ ਹੂੰ ਹਵਨ ਦੇ ਵਿੱਚ।
ਹੂੰ, ਹਵਨ ਚ
ਲਓ ਜੀ।
ਵੱਖਰੇ ਵੱਖਰੇ ਮਤਲਬ ਦ੍ਰਿਸ਼ ਦਿਖਾਏ ਆ।
ਹੂੰ
ਤੇ ਸ਼ਿਵ
ਲਓ ਜੀ, har har Mahadev.
ਤੇ ਇਧਰਲੇ ਪਾਸੇ ਵੀ ਆ।
ਹੂੰ ਇੱਧਰ ਕੁਛ ਹੱਥੇ ਦਿੰਦੇ, ਇਹ ਪਤਾ ਨੀ ਕੌਣ ਬਣਾਇਆ ਨਾ।
ਇਹ ਇੱਧਰ ਦਾ ਪਤਾ ਨਹੀਂ ਆ ਮੈਨੂੰ।
ਹਾਂਜੀ, ਇਹਦੇ ਬਾਰੇ ਨਹੀਂ ਸਾਨੂੰ ਪਤਾ।
ਤੇ ਉੱਧਰ ਜੀ
ਹੂੰ
ਗਊ ਮਾਤਾ ਨੂੰ ਚਾਰਾ ਖਵਾਉਂਦੇ ਆ।
ਨਾਲ ਬਛੜਾ ਛੋਟਾ ਗਊ ਮਾਤਾ ਦਾ।
ਹੂੰ, ਜਿਹੜਾ ਸੋਹਣਾ ਨਾ ਛੋਟਾ ਜਿਹਾ ਬਣਾਇਆ।
ਹੂੰ ਕਿੰਨਾ ਵਧੀਆ ਬਣਾਇਆ
ਤੇ ਉਧਰਲੇ ਪਾਸੇ ਉਹ ਗੋਟ ਚਰਦੀਆਂ।
ਉਹ ਦੇ। ਹੂੰ
ਇੱਧਰ ਇਹ I think ਸੇਵਾ ਕਰਦੇ ਦਿਖਾਏ ਗਏ ਹਨ।
ਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ। ਉਹ ਸਾਹਮਣੇ ਲੰਗਰ ਹਾਲ ਆ। ਹਮ। ਪੂਰਾ ਇਤਿਹਾਸ ਲਿਖਿਆ ਹੋਇਆ ਇੱਧਰ ਵੀ। ਬਾਬਾ ਜੀ ਤੇ ਜਿਹੜੇ ਇੱਥੇ ਬਾਬਾ ਜੀ ਸੀਗੇ, ਉਹਨਾਂ ਦਾ ਇਤਿਹਾਸ ਆ।
ਤੇ ਕਹਿੰਦੇ ਜਿਹੜੇ ਮਹਾਰਾਜ ਜੀ ਆ, ਰਾਤ ਬਾਰਾਂ ਵਜੇ ਤੋਂ, ਮਤਲਬ ਰਾਤ ਬਾਰਾਂ ਵਜੇ ਤੱਕ ਜਿਹੜੀ ਤਪੱਸਿਆ ਕਰਦੇ ਸੀ ਤੇ ਸਵੇਰੇ ਫਿਰ ਢਾਈ ਵਜੇ ਜਿਹੜੀ ਤਪੱਸਿਆ ਕਰਨੀ ਸ਼ੁਰੂ ਕਰ ਦਿੰਦੇ ਹੁੰਦੇ ਸੀਗੇ। ਤੇ ਇੱਥੇ ਜਿਹੜੇ ਕਿ ਹਰਿਦੁਆਰ, ਕਾਂਚੀ, ਵਰਿੰਦਾਵਨ ਆਦਿ ਖੇਤਰਾਂ ਦੇ ਵਿਦਵਾਨ ਆਉਂਦੇ ਸੀਗੇ। ਇਕੱਠੀ ਤਪੱਸਿਆ ਮਤਲਬ ਇੰਨੀ ਚੌਵੀ ਘੰਟੇ ਲਗਾਤਾਰ ਕਰਦੇ ਹੁੰਦੇ ਸੀਗੇ। ਤੇ ਇਕਿਆਸੀ ਫੁੱਟ ਮਹਾਦੇਵ ਕੀ ਮੂਰਤੀ ਕੀ ਮਹਾਰਾਜ ਕੀ ਤਪੱਸਿਆ ਕੀ ਦੇਣ ਹੈ।
ਹੂੰ
ਜਿਹੜੀ ਇਕਿਆਸੀ ਫੁੱਟ ਬਣੀ ਉਹਨਾਂ ਦੀ ਤਪੱਸਿਆ ਦੀ ਕਹਿੰਦੇ ਦੇਣ ਆ। ਤਰੇਹਠ वर्ष की आयु में महाराज जी के बिगड़ने लगा और दो हज़ार आठ में ज्योति ज्योत समा ਗਏ ਸੀਗੇ।
ਹੂੰ ਆਹ ਆਹ ਮੂਰਤੀ ਹੈ ਬਿਆਸੀ ਫੁੱਟ। ਹਾਂ
ਹਾਂ, ਤੇ ਚਲੋ ਇੱਧਰਲੀ ਸਾਈਡ ਗਊਸ਼ਾਲਾ ਆ, ਦੇਖ ਕੇ ਆਨੇ ਆ। ਸਾਨੂੰ ਪਤਾ ਨਹੀਂ ਸੀਗਾ ਕਿਉਂਕਿ ਸੈਪਰੇਟ ਪੈ ਜਾਂਦੀ ਹੈ ਮੰਦਿਰ ਤੋਂ, ਤੇ ਸਾਨੂੰ ਪੁਜਾਰੀ ਜੀ ਨੇ ਦੱਸਿਆ ਤੇ ਅਸੀਂ ਕਿਹਾ ਚਲੋ ਦੇਖ ਆਨੇ ਆ।
ਹਾਂ, ਕਹਿੰਦੇ ਗਊਸ਼ਾਲਾ ਜ਼ਰੂਰ ਦੇਖ ਕੇ ਆਇਓ। ਤੇ ਹੁਣ ਆਪਾਂ ਗਊਸ਼ਾਲਾ ਤੁਹਾਨੂੰ ਦਿਖਾਉਂਦੇ ਆ ਤੇ ਦਰਸ਼ਨ ਕਰਾਉਂਦੇ ਆ। ਆਹ ਨੰਦੀ ਮਹਾਰਾਜ, ਇਹ ਸਾਰੇ ਇੱਧਰ ਨੰਦੀ ਆ। ਅਲੱਗ ਅਲੱਗ ਨਸਲਾਂ ਹੈ, ਨਸਲਾਂ ਦੇ ਆ। ਇੱਧਰ ਗਊ ਮਾਤਾ।
ਹਮ ਤੇ ਇੱਧਰਲੇ ਪਾਸੇ ਬੱਚੇ ਆ, ਇੱਧਰਲੇ ਪਾਸੇ
ਹੂੰ
ਇੱਧਰਲੇ ਪਾਸੇ ਬੱਚੇ ਆ ਛੋਟੇ ਛੋਟੇ,
ਹੂੰ
ਤੇ ਇੱਧਰਲੇ ਪਾਸੇ ਹਵਨ ਵਗੈਰਾ ਹੁੰਦੇ ਆ। ਤੇ ਅਗਰ ਤੁਸੀਂ ਹਵਨ ਮਤਲਬ ਕਰਵਾਉਣਾ ਤੇ ਤੁਸੀਂ ਕਰਵਾ ਸਕਦੇ ਆ। ਉਧਰਲੇ ਪਾਸੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਰਹਿੰਦਾ ਹਰੇਕ ਦਿਨਾਂ ਦੇ ਵਿੱਚ।
ਹੂੰ ਇੱਧਰ ਹਵਨ ਹੁੰਦੇ ਆ ਦੇਖੋ ਨਾ।
ਹਾਂ, ਸਾਰੇ ਹਵਨ ਆ ਸਾਰਾ ਹੀ।
ਹੂੰ ਹਵਨ ਕੁੰਡ ਉਹ ਦੇਖੋ, ਉਹ ਵੀ ਦੇਸੀ ਦਾ ਨਾ ਗੋਹੇ ਦਾ ਲੇਪ ਕੀਤਾ ਹੋਇਆ।
ਹਮ ਸਾਰਾ ਕੁਝ ਹਵਨ ਦੇ ਵਾਸਤੇ।
ਹੂੰ
ਤੇ ਚਲੀਏ,
ਤੇ ਸੰਗਤੋ ਦੇਖੋ ਮਹਾਦੇਵ ਜੀ ਦੀ ਕਿੰਨੀ ਸੋਹਣੀ ਮੂਰਤੀ ਆ, ਇਕਿਆਸੀ ਫੁੱਟ ਉੱਚੀ ਮੂਰਤੀ ਹੈ ਜੀ। ਲਓ ਜੀ ਕਰੋ ਦਰਸ਼ਨ ਜੀ। ਤੈਣੀ ਕਰਿਆ ਦਰਸ਼ਨ?
ਪਹਿਲੀ ਮੂਰਤੀ ਆ ਮਤਲਬ ਜਿਹੜੀ ਮੈਂ ਏਡੀ ਵੱਡੀ ਦੇਖੀ ਆ।
ਹੂੰ
ਤੁਸੀਂ ਤੁਸੀਂ?
ਮੈਂ ਵੀ ਦੇਖੀ ਨਹੀਂ, ਤਾਂ ਕਾਫੀ ਮੂਰਤੀਆਂ ਦੇਖੀਆਂ, ਪਰ ਮਹਾਦੇਵ ਜੀ ਦੀ ਦੇਖੀ ਹੁਣ ਮੈਂ ਦੇਖੀ ਪਹਿਲੀ। ਆਪਣੇ ਉਧਰ ਹਰਿਆਣੇ ਵੀ ਹੈਗੀ ਹੈ ਮੂਰਤੀ ਕੋਈ ਏਡੀ ਉੱਚੀ, I think ਏਡੀ ਉੱਚੀ ਹੈ ਨਹੀਂ ਉਹ ਵੀ।
ਹਮ
ਚਲੋ ਜੀ, ਹੁਣ ਚੱਲਦੇ ਆ, ਚੱਕੀਏ ਆਪਣਾ ਬੁਲਟ ਤੇ ਨਿਕਲੀਏ। ਤੇ ਹਾਂ, ਸ਼ਿਵਰਾਤਰੀ ਦੀ ਤਿਆਰੀ ਹੋ ਰਹੀ ਆ।
ਸ਼ਿਵਰਾਤਰੀ ਦੀ ਤਿਆਰੀ ਹੁੰਦੀ ਪਈ ਆ। ਛੱਬੀ, ਸਤਾਈ, ਅਠਾਈ, ਤਿੰਨ ਦਿਨ ਸ਼ਿਵਰਾਤਰੀ ਦਾ ਭੰਡਾਰਾ।
ਹੂੰ ਆਹ ਦੇਖੋ ਭੰਡਾਰਾ ਵੀ ਹੈ ਜੀ।
ਫਿਰੋਜ਼ ਖਾਨ ਨੇ ਆਉਣਾ।
ਹੂੰ, ਫਿਰੋਜ਼ ਖਾਨ ਨੇ ਆਉਣਾ ਵਾ। ਇਹ ਸਤਾਈਵਾਂ ਵਿਸ਼ਾਲ ਮਹਾਸ਼ਿਵਰਾਤਰੀ ਆ ਭੰਡਾਰਾ ਹੋਣਾ ਜਿਹੜਾ। ਚਲੋ ਜੀ, ਚਲੀਏ ਆਪਾਂ ਹੁਣ।
ਹੂੰ ਪਤਾ ਨਹੀਂ ਸ਼ਾਇਦ।
ਚਲੋ ਜੀ, ਦੇਖੋ, ਕਰੋ ਦਰਸ਼ਨ। ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਕਿ ਨਹੀਂ ਆਣੀ।
ਬਹੁਤ ਵਧੀਆ।
ਤੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ
ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ।
ਤੇ ਮਿਲਾਂਗੇ ਨੈਕਸਟ vlog 'ਚ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਜੈ ਸ਼ਿਵ ਸ਼ੰਭੂ।
ਜੈ ਸ਼ਿਵ ਸ਼ੰਭੂ।